ਇਹ ਲਾਈਵ ਦੇ ਵਿੱਚ ਆ labredor. ਆ ਦੇਖੋ, ਜੈਡ ਬਲੈਕ ਆ ਬਿਲਕੁਲ, ਕੋਈ ਸਪੋਰਟ ਤਾਂ ਨਹੀਂ ਹੈਗਾ ਬਾਈ?
ਨਹੀਂ ਨਹੀਂ,
ਆਹ ਦੇਖ ਲਓ, ਘੁਮਾ ਕੇ ਦਿਖਾ ਦਿਓ। ਆਹ ਦੇਖ ਲਓ, ਕੋਈ ਸਪੋਰਟ ਨਹੀਂ ਹੈਗਾ, ਬਿਲਕੁਲ ਕਲੀਅਰ। ਆ ਲਓ ਜੀ, ਸਿਰਜੂ ਦਾ ਇੱਕੋ ਹੀ ਪੱਪੀ ਲੈ ਕੇ ਆਏ ਹੋ?
ਇੱਕ ਹੀ ਆ ਜੀ ਉਹ।
ਮੇਲ ਫੀਮੇਲ ਕੀ ਹੈ?
ਮੇਲ ਆ ਜੀ।
ਮੇਲ।
ਹਾਂਜੀ।
ਕਿੰਨੀ ਏਜ ਦਾ?
ਇਹ ਹੈਗਾ ਜੀ 35 ਦਿਨ ਦਾ।
35 ਦਿਨ ਦਾ।
ਹਾਂਜੀ।
ਤੇ ਇਹਦੀ ਵੈਕਸੀਨੇਸ਼ਨ ਹੋਈ ਤਾਂ ਨਹੀਂ ਅਜੇ?
ਨਹੀਂ ਜੀ।
ਹਾਂਜੀ, ਅੱਜ ਅਸੀਂ ਖੜੇ ਆ ਸ਼ਿਮਲੇ ਦੇ ਪਹਾੜਾਂ ਦੇ ਵਿੱਚ, ਆਏ ਸੀ ਘੁੰਮਣੇ ਤਾਂ dogshow ਹੋ ਰਿਹਾ ਤੇ ਬਾਈ ਮਿਲ ਗਿਆ ਸਾਨੂੰ ਮਲੇਰਕੋਟਲੇ ਏਰੀਏ ਦਾ। ਆਹ ਦੇਖੋ, ਇਹਦਾ ਸਟੈਂਡ ਤੇ ਮਾਰੋ ਪਹਿਲਾਂ ਕੈਮਰਾ, ਦੀਪ ਡੌਗ ਕੈਨਲ, ਤੇ ਬਾਕੀ ਆਪਾਂ ਜਾਣਕਾਰੀ ਪੂਰੀ ਲੈਂਦੇ ਆ। ਵੀਰੇ, ਕੀ ਹਾਲ ਚਾਲ ਹੈ?
ਵਧੀਆ ਸਰ।
ਕੰਮ ਕਾਰ ਕਿੱਦਾਂ ਚੱਲ ਰਿਹਾ?
ਵਧੀਆ ਚੱਲਦਾ ਜੀ।
ਕਿੱਥੋਂ ਆਏ ਆਪਾਂ?
ਮੋਹਾਲੀ ਕਲਾਂ ਜੀ, ਮਲੇਰਕੋਟਲਾ।
ਮੋਹਾਲੀ ਕਲਾਂ।
ਮਲੇਰਕੋਟਲਾ ਜੀ।
ਅਤੇ ਕੈਨਲ ਦਾ ਨਾਮ ਦੱਸ ਦਿਓ ਵੀਡੀਓ ਦੇ ਵਿੱਚ।
ਆਪਣਾ ਦੀਪ ਡੌਗ ਕੈਨਲ।
ਦੀਪ ਡੌਗ ਕੈਨਲ।
ਹਾਂਜੀ।
ਕਿਹੜੇ ਬੱਚੇ ਲੈ ਕੇ ਆਏ ਆਪਾਂ ਅੱਜ?
ਸਮਾਈਡ ਆ ਜੀ।
ਅੱਛਾ, ਠੀਕ ਹੈ।
ਲੈਬ ਦੇ ਆ, chowchow ਆ, ਸੜਜੂ ਆ ਜੀ।
ਕਿੰਨੀ ਏਜ ਹੋ ਗਈ ਇਹਨਾਂ ਦੀ?
2 ਮੰਥ ਜੀ।
2 ਮੰਥ ਦੀ।
ਹਾਂਜੀ।
ਮੇਲ ਫੀਮੇਲ ਕੀ ਨੇ?
ਮੇਲ ਆ ਜੀ, ਇੱਕ ਫੀਮੇਲ ਆ।
ਠੀਕ ਹੈ, ਮੇਲ ਦੀ ਕੀ ਪ੍ਰਾਈਸ ਆ?
ਮੇਲ ਦਾ ਜੀ 30,000, ਫੀਮੇਲ ਦਾ 25,000।
ਠੀਕ ਹੈ, ਇਹਦੀ ਵੈਕਸੀਨੇਸ਼ਨ?
ਇੱਕ ਡਨ ਆ ਜੀ।
ਇੱਕ ਡਨ ਹੈ।
ਹਾਂਜੀ।
ਤੇ ਉਹਦੀ ਮਤਲਬ ਕੋਈ ਤਸੱਲੀ ਹੈਗੀ ਆ ਵੀ ਉਹਦਾ ਕਾਰਡ ਵਗੈਰਾ ਬਣਿਆ?
ਹਾਂਜੀ ਹਾਂਜੀ, ਬਣੇ ਹੋਏ ਆ ਜੀ।
ਠੀਕ ਹੈ, ਕਈ ਵਾਰੀ ਬੱਚਾ ਪਰਚੇਜ ਹੋ ਜਾਂਦਾ ਹੈ, ਸੇਲ ਕਰਨਾ ਪੈਂਦਾ ਉਹਨੂੰ, ਤੇ ਉਹ ਨਾਲ ਦਓਗੇ ਤੁਸੀਂ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਾਲ ਦੇ।
ਜਿਹੜਾ ਉਹਦਾ ਵੈਕਸੀਨੇਸ਼ਨ ਦਾ ਪ੍ਰੂਫ ਹੈ।
ਹਾਂਜੀ ਹਾਂਜੀ, ਦੇਵਾਂਗੇ ਨਾਲ।
ਠੀਕ ਹੈ, ਤੇ ਇਹਦੇ ਚ ਥੋੜਾ ਮੋਟਾ ਡਿਸਕਾਊਂਟ ਹੋ ਜਾਊਗਾ?
ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਉਹਦਾ ਕਰਦਾ ਜੀ ਡਿਸਕਾਊਂਟ।
ਠੀਕ ਹੈ, ਹੋਰ ਵੀ ਕੋਈ ਬੱਚੇ ਰੱਖਦੇ ਆਪਾਂ?
ਆਲ ਬਰੀਡ ਹੈ ਜੀ ਆਪਣੇ ਕੋਲੇ।
ਸਰ, ਮੰਨ ਲਓ ਅੱਜ ਤੁਸੀਂ ਇਕੱਲੇ ਲੈ ਕੇ ਆਏ?
ਹਾਂ, ਨਹੀਂ, ਸੜਜੂ ਵੀ ਹੈਗਾ ਜੀ, ਚੌਚੋ।
ਸਿਰਜੂ ਵੀ ਹੈਗਾ। ਚਲੋ, ਸਿਰਜੂ ਵੀ ਦਿਖਾ ਦਿਓ, ਫਿਰ ਆਪਾਂ ਕਰਦੇ ਹਾਂ ਗੱਲ।
ਹਾਂਜੀ, ਚੌਚੋ ਵੀ ਹੈਗਾ, ਦਿਖਾਉਣੇ ਲੈਬ ਦੇ ਵੀ ਹੈ।
ਲਓ ਵੀ, ਸਿਰਜੂ ਵੀ ਦਿਖਾਉਂਦੇ ਆ ਤੁਹਾਨੂੰ।
ਲੈਬ ਦੇ ਜੀ।
ਇਹ ਲਾਈਵ ਦੇ ਵਿੱਚ ਆ labredor. ਆ ਦੇਖੋ, ਜੈਡ ਬਲੈਕ ਆ ਬਿਲਕੁਲ, ਕੋਈ ਸਪੋਰਟ ਤਾਂ ਨਹੀਂ ਹੈਗਾ ਬਾਈ?
ਨਹੀਂ ਨਹੀਂ,
ਆਹ ਦੇਖ ਲਓ, ਘੁਮਾ ਕੇ ਦਿਖਾ ਦਿਓ। ਆਹ ਦੇਖ ਲਓ, ਕੋਈ ਸਪੋਰਟ ਨਹੀਂ ਹੈਗਾ, ਬਿਲਕੁਲ ਕਲੀਅਰ ਆ, ਜੈਡ ਬਲੈਕ। ਮੇਲ ਫੀਮੇਲ ਕੀ ਨੇ?
ਮੇਲ ਦਾ ਜੀ 10,000, ਫੀਮੇਲ ਦਾ ਹੈਗਾ 15,000।
ਅੱਛਾ, ਦੋਨੋਂ ਪੇਅਰ ਹੈ।
ਹਾਂਜੀ, ਮੇਲ ਆ।
ਮੇਲ 15,000, ਫੀਮੇਲ 10,000।
ਮੇਲ ਆ 15,000, ਫੀਮੇਲ 10,000। ਹਾਂਜੀ।
ਇਹ ਤੇ ਡਿਸਕਾਊਂਟ ਹੈਗਾ ਥੋੜਾ ਮੋਟਾ? ਹੋ ਜਾਊਗਾ?
ਡਿਸਕਾਊਂਟ ਕਰਦਾ ਜੀ। ਹਾਂਜੀ, ਕਰਦਾ।
ਠੀਕ ਹੈ, ਤੇ ਇਹ ਏਜ ਕਿੰਨੀ ਹੈ ਇਹਨਾਂ ਦੀ?
ਇਹ ਜੇ ਇੱਕ ਮੰਥ ਹੈ ਜੀ।
1 ਮੰਥ ਦੋਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ, ਤੇ ਜਿਹੜਾ ਸਿਰਜੂ ਦਾ ਵੀ ਦਿਖਾਉਂਗੇ?
ਦਿਖਾਉਣੇ ਜੀ।
ਆ ਲਓ ਜੀ, ਸਿਰਜੂ ਦਾ ਇੱਕੋ ਹੀ ਪੱਪੀ ਲੈ ਕੇ ਆਏ ਹੋ?
ਇੱਕ ਹੀ ਆ ਜੀ ਉਹ।
ਮੇਲ ਫੀਮੇਲ ਕੀ ਹੈ?
ਮੇਲ ਆ ਜੀ।
ਮੇਲ।
ਹਾਂਜੀ।
ਕਿੰਨੀ ਏਜ ਦਾ?
ਇਹ ਹੈਗਾ ਜੀ 35 ਦਿਨ ਦਾ।
35 ਦਿਨ ਦਾ।
ਹਾਂਜੀ।
ਤੇ ਇਹਦੀ ਵੈਕਸੀਨੇਸ਼ਨ ਹੋਈ ਤਾਂ ਨਹੀਂ ਅਜੇ?
ਨਹੀਂ ਜੀ, ਹੋਣੀ।
ਕਿੰਨੇ ਦਿਨਾਂ ਤੇ ਹੋਊਗੀ?
45 ਦਿਨ ਦਾ ਜੀ।
ਜੇ ਮੰਨ ਲਓ ਪਹਿਲਾਂ ਵੇਚ ਗਿਆ, ਫਿਰ ਅਗਲਾ ਕਰਵਾਊਗਾ?
ਹਾਂਜੀ ਸਰ, ਪਹਿਲਾਂ ਤਾਂ ਅਸੀਂ ਕਰਵਾਵਾਂਗੇ।
ਜੇ ਤੁਹਾਡੇ ਕੋਲੇ ਰਹਿ ਗਿਆ ਉਹ ਤੁਹਾਡੀ ਗਾਰੰਟੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹਦੀ ਕੀ ਡਿਮਾਂਡ ਹੈ?
ਇਹਦਾ ਜੀ 15,000 ਮੇਲ।
ਇਹਦਾ 15,000। ਇਹਦੇ ਚ ਹੈ ਕੁਛ ਕਰੋਗੇ?
ਕਰਦਾ ਜੀ। ਹਾਂਜੀ ਹਾਂਜੀ, ਕਰਦਾ।
ਚਲੋ ਕਰ ਦਿਓ, ਚੰਗੀ ਗੱਲ ਹੈ, ਤੇ ਜਲਦੀ ਤੁਹਾਡਾ ਇਹ ਸੇਲ ਹੋ ਜੂ, ਹਨਾ?
ਹਾਂਜੀ ਹਾਂਜੀ।
ਤੇ ਜਾਣਕਾਰੀ ਵਾਸਤੇ ਮੋਬਾਈਲ ਨੰਬਰ ਦਿਓ।
98550 99234।
ਰਿਪੀਟ ਕਰ ਦਿਓ।
9855099234।
ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਮੇਰਾ ਮੋਹਾਲੀ ਕਲਾਂ ਪਿੰਡ ਆ, ਮਲੇਰਕੋਟਲਾ।
ਲਓ ਜੀ, ਮਲੇਰਕੋਟਲਾ ਏਰੀਆ, ਮੋਹਾਲੀ ਕਲਾਂ ਬਾਈ ਦਾ ਪਿੰਡ ਹੈ। ਪੱਪੀ ਤੁਸੀਂ ਸਾਰੇ ਦੇਖ ਲੈਣੇ, ਕੁਆਲਿਟੀ ਚੈੱਕ ਕਰ ਲਓ। ਆ ਬਾਕੀ ਇੱਕ ਵਾਰੀ ਫੇਰ ਮਾਰਦੇ ਇਹਨਾਂ ਦਾ ਸਟੈਂਡੀ ਦੇ ਉੱਤੇ ਦੀਪ ਡੌਗ ਕੈਨਲ ਹੈ ਨਾ ਜੀ, ਨੰਬਰ ਵੀ ਨਾਲ ਦਿੱਤਾ ਹੋਇਆ। ਡਿਲੀਵਰੀ ਦਾ ਜਿਹੜਾ ਲਿਖਿਆ ਤੁਸੀਂ ਨੇ ਆਲ ਇੰਡੀਆ ਡਿਲੀਵਰੀ, ਇਹਦੀ ਥੋੜੀ ਜਿਹੀ ਗੱਲ ਦੱਸ ਦਿਓ ਮੈਨੂੰ, ਡਿਲੀਵਰੀ ਦਾ ਕੀ ਚਾਰਜ ਲੈਂਦੇ ਆਪਾਂ?
ਹਾਂਜੀ ਹਾਂਜੀ। ਡਿਲੀਵਰੀ ਦਾ ਚਾਰਜ ਜੀ ਜਿਹੜੇ ਜਿਵੇਂ ਲੋਕੇਸ਼ਨ ਦੇ ਹਿਸਾਬ।
ਲੋਕੇਸ਼ਨ ਦੇ ਅਕੋਰਡਿੰਗ ਉਹਦੇ ਹਿਸਾਬ ਨਾਲ ਲੈ ਲੈਂਦੇ ਹਾਂ।
ਹਾਂਜੀ ਹਾਂਜੀ।
ਠੀਕ ਆ ਜੀ, ਮਤਲਬ ਡਿਲੀਵਰੀ ਤੁਸੀਂ ਕਰ ਦੋਗੇ ਕਿਤੇ ਵੀ ਕੋਈ ਮੰਗਵਾ ਲੈਂਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਠੀਕ ਆ। ਲਓ ਜੀ, ਨੰਬਰ ਨੋਟ ਕਰ ਲਓ, ਸਕਰੀਨ ਤੇ ਨੰਬਰ ਤੁਹਾਨੂੰ ਦੇ ਦਿੱਤਾ ਹੈ। ਕਿਸੇ ਨੂੰ ਜ਼ਰੂਰਤ ਆ ਮਾਰੋ ਕਾਲ। ਸਿਡਜੂ ਦੇ ਨੇ, ਲੈਬਰੇ ਦੇ ਜਿਹੜੇ ਪੱਪੀ ਇਹਨਾਂ ਕੋਲੇ ਤੇ ਸਮੋਇਡ, ਤੇ ਜਦੋਂ ਮਰਜ਼ੀ ਆਲ ਬਰੀਡ ਵਾਸਤੇ ਕਾਲ ਕਰ ਸਕਦੇ ਹੋ। ਦੀਪ ਡੌਗ ਕੈਨਲ, ਮੋਹਾਲੀ ਕਲਾਂ, ਮੋਹਾਲੀ ਮੋਹਾਲੀ ਪਿੰਡ ਹੈ, ਮਲੇਰਕੋਟਲਾ ਏਰੀਆ।
ਮਰੇ ਕਲਰ ਮਰੇ। ਹਾਂਜੀ, ਮਰੇ।
ਕਰ ਲਓ ਜੀ ਨੰਬਰ ਨੋਟ। ਧੰਨਵਾਦ।